ਇਹਦੀ ਕਿਹੜੀਆਂ ਕਿਹੜੀਆਂ ਨੈਸ਼ਨਲ ਪਾਰਟੀਆਂ ਤੇ ਕਿਹੜੀਆਂ ਖੇਤਰੀ ਪਾਰਟੀਆਂ ਨੇ ਆਏ ਜੀ?
ਸਾਡੇ ਕੋਲ ਟੋਟਲ ਅੱਜ ਸ਼ਾਮ ਤਿੰਨ ਵਜੇ ਤੱਕ ਤਰਤਾਲੀ ਨੋਮੀਨੇਸ਼ਨਸ ਜੋ ਹੈ ਐਜ਼ ਏ ਆਰ ਓ ਮੈਂਨੇ ਰਿਸੀਵ ਕੀਤੇ ਹੈ। ਇਹਦੇ ਵਿੱਚ ਜੇ ਮੈਂ ਨੈਸ਼ਨਲ ਪਾਰਟੀਜ਼ ਦੀ ਗੱਲ ਕਰਾਂ, ਇੱਥੇ ਚਾਰ ਨੈਸ਼ਨਲ ਪਾਰਟੀਜ਼ ਦੇ ਕੈਂਡੀਡੇਟਸ ਨੇ ਇੱਥੇ ਅ, ਆਪਣਾ ਨਾਮਜ਼ਦਗੀ ਫੋਰਮ ਦਿੱਤਾ ਹੈ। ਜੇ ਮੈਂ ਸਟੇਟ ਪਾਰਟੀ ਦੀ ਗੱਲ ਕਰਾਂ ਤੇ ਅਕਾਲੀ ਦਲ ਤੇ ਅਕਾਲੀ ਦਲ ਅੰਮ੍ਰਿਤਸਰ ਨੇ ਦਿੱਤਾ ਹੈ, ਬਾਕੀ ਅਨਰਿਕਗਨਾਈਜ਼ਡ ਪਾਰਟੀਜ਼ ਤੇ ਇੰਡੀਪੈਂਡੈਂਟਸ ਨੇ।
ਸਰ, ਇਹ ਸਕਰੂਟਨੀ ਕਦੋਂ ਹੋਏਗੀ ਤੇ ਵਾਪਸੀ ਕਦੋਂ ਤੱਕ ਹੋਏਗੀ?
ਸਕਰੂਟਨੀ ਕੱਲ ਗਿਆਰਾਂ ਵਜੇ ਸਕਰੂਟਨੀ ਦਾ ਟਾਈਮ ਹੈ ਜੀ। ਉਸ ਦੇ ਵਿੱਚ ਅਸੀਂ ਸਾਰੇ ਇਨ ਜੋ ਨੋਮੀਨੇਸ਼ਨ ਫਾਰਮਸ ਹੈ, ਇਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਤੇ ਉਹਦੇ ਬਾਅਦ ਦੇਖਾਂਗੇ ਕਿ ਕੌਣ ਕੌਣ ਸੇ ਜੋ ਵੈਲਿਡ ਹੈ ਇਹਨਾਂ ਚੋਂ, ਔਰ ਕੱਲ ਸ਼ਾਮ ਨੂੰ ਤਿੰਨ ਵਜੇ ਤੱਕ ਇਹਨੂੰ ਫਾਈਨਲ ਕਰ ਦਾਂਗੇ।
ਸਰ, ਕਾਗਜ਼ ਵਾਪਸੀ ਕਦੋਂ ਲੈਣਗੇ?
ਉਹ ਪਰਸੋਂ ਹੈ ਜੀ। ਪਰਸੋਂ ਅ, ਜੋ ਹੈ ਅ, ਸੋਲਾਂ ਤਾਰੀਖ ਨੂੰ ਅ, ਗਿਆਰਾਂ ਵਜੇ ਤੋਂ ਲੈ ਕੇ ਸਤਾਰਾਂ ਤਾਰੀਖ ਸ਼ਾਮ ਦੇ ਤਿੰਨ ਵਜੇ ਤੱਕ ਤੁਸੀਂ ਆਪਣੇ ਨਾਮਜ਼ਦਗੀ ਦੇ ਨੋਮੀਨੇਸ਼ਨ ਦੇ ਫਾਰਮ ਵਾਪਸ ਲੈ ਸਕਦੇ ਹੋ।
ਤੇ ਸਰ, ਆਪਣੇ ਸਿੰਬਲ?
ਸਿੰਬਲ ਐਲੋਕੇਸ਼ਨ ਸਤਾਰਾਂ ਤਾਰੀਖ ਨੂੰ ਤਿੰਨ ਵਜੇ ਹੈ ਜੀ।
ਠੀਕ ਹੈ ਜੀ।
ਠੀਕ। ਇਹਦੀ ਕਿਹੜੀਆਂ ਕਿਹੜੀਆਂ ਨੈਸ਼ਨਲ ਪਾਰਟੀਆਂ ਤੇ ਕਿਹੜੀਆਂ ਖੇਤਰੀ ਪਾਰਟੀਆਂ ਨੇ ਆਏ ਜੀ?
ਸਾਡੇ ਕੋਲ ਟੋਟਲ ਅੱਜ ਸ਼ਾਮ ਤਿੰਨ ਵਜੇ ਤੱਕ ਤਰਤਾਲੀ ਨੋਮੀਨੇਸ਼ਨਸ ਜੋ ਹੈ ਐਜ਼ ਏ ਆਰ ਓ ਮੈਂਨੇ ਰਿਸੀਵ ਕੀਤੇ ਹੈ। ਇਹਦੇ ਵਿੱਚ ਜੇ ਮੈਂ ਨੈਸ਼ਨਲ ਪਾਰਟੀਜ਼ ਦੀ ਗੱਲ ਕਰਾਂ, ਇੱਥੇ ਚਾਰ ਨੈਸ਼ਨਲ ਪਾਰਟੀਜ਼ ਦੇ ਕੈਂਡੀਡੇਟਸ ਨੇ ਇੱਥੇ ਅ, ਆਪਣਾ ਨਾਮਜ਼ਦਗੀ ਫੋਰਮ ਦਿੱਤਾ ਹੈ। ਜੇ ਮੈਂ ਸਟੇਟ ਪਾਰਟੀ ਦੀ ਗੱਲ ਕਰਾਂ ਤੇ ਅਕਾਲੀ ਦਲ ਤੇ ਅਕਾਲੀ ਦਲ ਅੰਮ੍ਰਿਤਸਰ ਨੇ ਦਿੱਤਾ ਹੈ, ਬਾਕੀ ਅਨਰਿਕਗਨਾਈਜ਼ਡ ਪਾਰਟੀਜ਼ ਤੇ ਇੰਡੀਪੈਂਡੈਂਟਸ ਨੇ।
ਸਰ, ਇਹ ਸਕਰੂਟਨੀ ਕਦੋਂ ਹੋਏਗੀ ਤੇ ਵਾਪਸੀ ਕਦੋਂ ਤੱਕ ਹੋਏਗੀ?
ਸਕਰੂਟਨੀ ਕੱਲ ਗਿਆਰਾਂ ਵਜੇ ਸਕਰੂਟਨੀ ਦਾ ਟਾਈਮ ਹੈ ਜੀ। ਉਸ ਦੇ ਵਿੱਚ ਅਸੀਂ ਸਾਰੇ ਇਨ ਜੋ ਨੋਮੀਨੇਸ਼ਨ ਫਾਰਮਸ ਹੈ, ਇਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਤੇ ਉਹਦੇ ਬਾਅਦ ਦੇਖਾਂਗੇ ਕਿ ਕੌਣ ਕੌਣ ਸੇ ਜੋ ਵੈਲਿਡ ਹੈ ਇਹਨਾਂ ਚੋਂ, ਔਰ ਕੱਲ ਸ਼ਾਮ ਨੂੰ ਤਿੰਨ ਵਜੇ ਤੱਕ ਇਹਨੂੰ ਫਾਈਨਲ ਕਰ ਦਾਂਗੇ।
ਸਰ, ਕਾਗਜ਼ ਵਾਪਸੀ ਕਦੋਂ ਲੈਣਗੇ?
ਉਹ ਪਰਸੋਂ ਹੈ ਜੀ। ਪਰਸੋਂ ਅ, ਜੋ ਹੈ ਅ, ਸੋਲਾਂ ਤਾਰੀਖ ਨੂੰ ਅ, ਗਿਆਰਾਂ ਵਜੇ ਤੋਂ ਲੈ ਕੇ ਸਤਾਰਾਂ ਤਾਰੀਖ ਸ਼ਾਮ ਦੇ ਤਿੰਨ ਵਜੇ ਤੱਕ ਤੁਸੀਂ ਆਪਣੇ ਨਾਮਜ਼ਦਗੀ ਦੇ ਨੋਮੀਨੇਸ਼ਨ ਦੇ ਫਾਰਮ ਵਾਪਸ ਲੈ ਸਕਦੇ ਹੋ।
ਤੇ ਸਰ, ਆਪਣੇ ਸਿੰਬਲ?
ਸਿੰਬਲ ਐਲੋਕੇਸ਼ਨ ਸਤਾਰਾਂ ਤਾਰੀਖ ਨੂੰ ਤਿੰਨ ਵਜੇ ਹੈ ਜੀ।
ਠੀਕ ਹੈ ਜੀ।
ਠੀਕ। ਇਹਦੀ ਕਿਹੜੀਆਂ ਕਿਹੜੀਆਂ ਨੈਸ਼ਨਲ ਪਾਰਟੀਆਂ ਤੇ ਕਿਹੜੀਆਂ ਖੇਤਰੀ ਪਾਰਟੀਆਂ ਨੇ ਆਏ ਜੀ?
ਸਾਡੇ ਕੋਲ ਟੋਟਲ ਅੱਜ ਸ਼ਾਮ ਤਿੰਨ ਵਜੇ ਤੱਕ ਤਰਤਾਲੀ ਨੋਮੀਨੇਸ਼ਨਸ ਜੋ ਹੈ ਐਜ਼ ਏ ਆਰ ਓ ਮੈਂਨੇ ਰਿਸੀਵ ਕੀਤੇ ਹੈ। ਇਹਦੇ ਵਿੱਚ ਜੇ ਮੈਂ ਨੈਸ਼ਨਲ ਪਾਰਟੀਜ਼ ਦੀ ਗੱਲ ਕਰਾਂ, ਇੱਥੇ ਚਾਰ ਨੈਸ਼ਨਲ ਪਾਰਟੀਜ਼ ਦੇ ਕੈਂਡੀਡੇਟਸ ਨੇ ਇੱਥੇ ਅ, ਆਪਣਾ ਨਾਮਜ਼ਦਗੀ ਫੋਰਮ ਦਿੱਤਾ ਹੈ। ਜੇ ਮੈਂ ਸਟੇਟ ਪਾਰਟੀ ਦੀ ਗੱਲ ਕਰਾਂ ਤੇ ਅਕਾਲੀ ਦਲ ਤੇ ਅਕਾਲੀ ਦਲ ਅੰਮ੍ਰਿਤਸਰ ਨੇ ਦਿੱਤਾ ਹੈ, ਬਾਕੀ ਅਨਰਿਕਗਨਾਈਜ਼ਡ ਪਾਰਟੀਜ਼ ਤੇ ਇੰਡੀਪੈਂਡੈਂਟਸ ਨੇ।
ਸਰ, ਇਹ ਸਕਰੂਟਨੀ ਕਦੋਂ ਹੋਏਗੀ ਤੇ ਵਾਪਸੀ ਕਦੋਂ ਤੱਕ ਹੋਏਗੀ?
ਸਕਰੂਟਨੀ ਕੱਲ ਗਿਆਰਾਂ ਵਜੇ ਸਕਰੂਟਨੀ ਦਾ ਟਾਈਮ ਹੈ ਜੀ। ਉਸ ਦੇ ਵਿੱਚ ਅਸੀਂ ਸਾਰੇ ਇਨ ਜੋ ਨੋਮੀਨੇਸ਼ਨ ਫਾਰਮਸ ਹੈ, ਇਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਤੇ ਉਹਦੇ ਬਾਅਦ ਦੇਖਾਂਗੇ ਕਿ ਕੌਣ ਕੌਣ ਸੇ ਜੋ ਵੈਲਿਡ ਹੈ ਇਹਨਾਂ ਚੋਂ, ਔਰ ਕੱਲ ਸ਼ਾਮ ਨੂੰ ਤਿੰਨ ਵਜੇ ਤੱਕ ਇਹਨੂੰ ਫਾਈਨਲ ਕਰ ਦਾਂਗੇ।
ਸਰ, ਕਾਗਜ਼ ਵਾਪਸੀ ਕਦੋਂ ਲੈਣਗੇ?
ਉਹ ਪਰਸੋਂ ਹੈ ਜੀ। ਪਰਸੋਂ ਅ, ਜੋ ਹੈ ਅ, ਸੋਲਾਂ ਤਾਰੀਖ ਨੂੰ ਅ, ਗਿਆਰਾਂ ਵਜੇ ਤੋਂ ਲੈ ਕੇ ਸਤਾਰਾਂ ਤਾਰੀਖ ਸ਼ਾਮ ਦੇ ਤਿੰਨ ਵਜੇ ਤੱਕ ਤੁਸੀਂ ਆਪਣੇ ਨਾਮਜ਼ਦਗੀ ਦੇ ਨੋਮੀਨੇਸ਼ਨ ਦੇ ਫਾਰਮ ਵਾਪਸ ਲੈ ਸਕਦੇ ਹੋ।
ਤੇ ਸਰ, ਆਪਣੇ ਸਿੰਬਲ?
ਸਿੰਬਲ ਅਲੋਕੇਸ਼ਨ ਸਤਾਰਾਂ ਤਾਰੀਖ ਨੂੰ ਤਿੰਨ ਵਜੇ ਹੈ ਜੀ।
ਠੀਕ ਹੈ ਜੀ।
ਠੀਕ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।